ਓਹੋ, ਕੀ ਮੂੰਹ ਜਿਹਾ ਸਜਾਈ ਫਿਰਦੀ ਏ ਤੂੰ? ਆਂਦੀ ਇਹ ਘੁਮਾਉਣ ਨਹੀਂ ਲੈ ਕੇ ਜਾਂਦੇ, ਘੁਮਾਉਣ ਨਹੀਂ ਲੈ ਕੇ ਜਾਂਦੇ। ਹੁਣ ਮੈਂ ਚੱਲਿਆ ਲੈ ਕੇ ਤੇ ਤਾਂ ਤੇਰਾ ਮੂੰਹ ਸੁੱਜਾ।
ਰਹਿਣ ਦੇ, ਤੁਸੀਂ ਵੱਡਾ ਘੁਮਾਉਣ ਖੜਨ ਲੱਗੇ। ਆਖਿਆ ਸੀ ਘਰੇ ਨਾ ਦੱਸੋ ਇਹਨਾਂ ਨੂੰ। ਸਾਰਾ ਟੱਬਰ ਤਿਆਰ ਹੋ ਕੇ ਬਹਿ ਗਿਆ, ਸੜੇ ਨਿਆਣੇ ਹੈ।
ਉਹ ਹੌਲੀ ਬੋਲ, ਸੁਣ ਲੈਣਗੇ।
ਸੁਣਦੇ ਤੇ ਸੁਣ ਲੈਣ। ਆਹੋ, ਸਾਰਾ ਮੇਰਾ ਟ੍ਰਿਪ ਖਰਾਬ ਕਰਕੇ ਰੱਖਤਾ ਵੀ। ਆ ਕਿਸੇ ਹੋਰ ਦੇ ਨਿਆਣੇ ਵਾੜਨੇ ਨਾ, ਉਹ ਵੀ ਵਾੜ ਲਓ। ਚਾਚੀ ਦੇ ਤੂੰ ਵੀ ਆ ਜਾ, ਤਾਈ ਦੇ ਤੂੰ ਵੀ ਆ ਜਾ। ਆਹ, ਦੋ ਚਾਰ ਜਣੇ ਛੱਤ ਤੇ ਵੀ ਬਹਾ ਲੈਣੇ ਸੀਗੇ।
ਤੇ ਮੈਂ ਹੁਣ ਕੀ ਕਰਾਂ, ਜੁਆਇੰਟ ਫੈਮਿਲੀ ਏਦਾਂ ਹੀ ਹੁੰਦਾ ਵਾ।
ਜੁਆਇੰਟ ਫੈਮਲੀਆਂ ਇਦਾਂ ਹੀ ਹੁੰਦਾ, ਕਿਤੇ ਕੋਈ ਪ੍ਰਾਈਵੇਸੀ ਨਾ ਰਹਿਣ ਦਿਓ ਬੰਦੇ ਦੀ। ਕੋਈ ਘੁੰਮਣਾ ਫਿਰਨਾ, 6 ਮਹੀਨੇ ਹੋ ਗਏ ਲਾਰੇ ਲਾਉਂਦਿਆਂ ਨੂੰ, ਸ਼ਿਮਲੇ ਲੈ ਕੇ ਜਾਊਂਗਾ, ਸ਼ਿਮਲੇ ਲੈ ਕੇ ਜਾਊਂਗਾ। ਘੁੰਮਣ ਦੀ ਵਾਰੀ ਆਈ ਤੇ ਲੈ ਚੱਲੇ ਆ ਗੱਗੜ ਪਹਾੜੇ ਵਾਲੀ ਮਾਸੀ ਕੋ।
ਆ ਫਿਰ ਕਿਹੜੀ ਗੱਲ ਐ, ਕਿਤੇ ਗਾਂਹ ਵਿੱਚ ਨਿਕਲ ਜਾਂਗੇ ਉੱਥੋਂ।
ਜਾਨ ਦੁਖੀ ਕੀਤੀ ਹੈ। ਹਾਂ ਪੁੱਤ, ਚਾਚੀ ਚਾਚੀ ਲੈ ਕੇ ਚੱਲੀ ਘੁਮਾਉਣ ਮੈਨੂੰ ਇਹ। ਇੰਨਾ ਤੰਗ ਹੋ ਕੇ ਬੈਠੀ ਆ ਮੈਂ।
ਤੰਗ ਹੋ ਕੇ ਬੈਠੀ ਐ, ਗੱਡੀ ਦੇ ਉੱਤੇ ਬਹਿ ਜਾ। ਜਾ ਕੇ ਇਹ ਕਹਿਣ ਜੋਗੀ ਤਾਂ ਹੋਏਗੀ ਮੈਂ ਬਾਈ ਏਅਰ ਆਈ ਆ।
ਤੁਸੀਂ ਤੇ ਨਾ ਰਹਿਣ ਦੋ, ਤੁਹਾਡੇ ਹਾਸੇ ਵਾਲੀਆਂ ਗੱਲਾਂ ਤੇ ਹੁਣ ਮੈਨੂੰ ਹਾਸਾ ਨਹੀਂ ਆਉਂਦਾ ਵੀ।
ਉਹ ਤਾਂ ਮੈਂ ਨਿੱਕਾ ਫੜਿਆ ਵਾ, ਤੂੰ ਅੱਗੇ।